ਸਪਲੈਂਡਰ ਸਵਾਰ ਵਿਅਕਤੀ ਨੂੰ ਜਿਹੜਾ ਕਿ ਟਰੈਫਿਕ ਦੀਆਂ ਉਲੰਘਣਾ ਕਰਦੇ ਹੋਏ ਨਜ਼ਰ ਆ ਰਹੇ ਸੀ ਤੇ ਉਹਨਾਂ ਨੂੰ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਰੋਕਿਆ ਗਿਆ ਤੇ ਹੁਣ ਇਹਨਾਂ ਦੇ ਜਿਹੜੇ ਕਿ ਕਾਗਜ਼ ਦੇਖੇ ਜਾਣਗੇ। ਇਹ ਦੇਖ ਸਕਦੇ ਹੋ ਜੀ, ਹਾਇਆਬੂਸਾ, ਜਿਹੜਾ ਕਿ ਇੱਕ ਮੋਟਰਸਾਈਕਲ ਤੇ ਡਬਲ ਸਲੈਂਸਰ ਲੱਗਾ ਹੋਇਆ ਤੇ ਉਹਦੀ ਆਵਾਜ਼ ਜਿਹੜੇ ਕਿ ਟਰੈਫਿਕ ਰੂਲ ਦੀਆਂ ਧੱਜੀਆਂ ਉਡਾਉਂਦੇ ਹੋਏ ਨਜ਼ਰ ਆ ਰਹੇ ਸੀ ਦੋਸਤੋ। ਪੰਜਾਬ ਪੁਲਿਸ ਦੇ ਨੌਜਵਾਨ ਮੁਲਾਜ਼ਮਾਂ ਵੱਲੋਂ ਜਿਹੜਾ ਕਿ ਰੋਕਿਆ ਗਿਆ।
ਕੋਈ ਗੱਲ ਨਹੀਂ ਜੀ, ਨਾ ਬੋਲੋ ਪਹਿਲਾਂ।
ਜਿਹੜੇ ਇੱਕ ਐਕਟਿਵਾ ਸਵਾਰ ਵਿਅਕਤੀ ਨੂੰ ਰੋਕਿਆ ਗਿਆ ਵਾ। ਲੋ ਦੋਸਤੋ, ਲਾਈਵ ਹੋਏ ਆ ਗੁਰੂ ਨਾਨਕ ਮਿਸ਼ਨ ਚੌਂਕ ਦੇ ਕੋਲ। ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਹਾਈਟੈਕ ਨਾਕਾਬੰਦੀ ਜਿਹੜੀ ਕੀਤੀ ਗਈ ਹੈ। ਤਸਵੀਰਾਂ ਤੁਹਾਨੂੰ ਸਾਂਝੇ ਕਰ ਰਹੇ ਹਾਂ ਜਲੰਧਰ ਦੀਆਂ, ਜਿੱਥੇ ਕਿ ਅੱਜ ਪੰਜਾਬ ਪੁਲਿਸ ਫਿਰ ਐਕਸ਼ਨ ਮੋਡ ਤੇ ਨਜ਼ਰ ਆ ਰਹੀ ਹੈ ਤੇ ਨਾਕਾਬੰਦੀ ਤੁਸੀਂ ਦੇਖ ਸਕਦੇ ਹੋ, ਭਾਰੀ ਪੁਲਿਸ ਬਲ ਦੇ ਨਾਲ ਜਿਹੜਾ ਕਿ ਨਾਕਾਬੰਦੀ।
ਕਰਦੀ ਕਿਉਂ ਨਹੀਂ ਹੈਗੀ?
ਕੀ ਕਰੀਏ, ਨਹੀਂ ਹਟਦੀ।
ਰਹੀ ਹੈ ਤੇ ਦੇਖ ਰਹੇ ਹਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਗੱਲਬਾਤ ਕਰਾਈ ਜਾ ਰਹੀ ਹੈ ਤੇ ਉਸ ਤੋਂ ਬਾਅਦ ਹੁਣ ਅਗਲਾ ਸਟੈਪ ਕੀ ਹੋਏਗਾ, ਜਾਂ ਛੱਡ ਦਿੱਤਾ ਜਾਏਗਾ ਜਾਂ ਫਿਰ ਉਹਦਾ ਚਲਾਨ ਕੀਤਾ ਜਾਏਗਾ। ਅਸੀਂ ਉਸ ਉੱਚ ਅਧਿਕਾਰੀ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜਿਹੜੇ ਫੋਨ ਦੇ ਉੱਤੇ ਗੱਲਬਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਂਜੀ ਸਰ, ਜਿਹੜਾ ਅੱਜ ਸਪੈਸ਼ਲ ਨਾਕਾਬੰਦੀ ਕੀਤੀ ਗਈ ਹੈ, ਉਹਦੇ ਮਾੜਾ ਬਰੀਫ ਕਰਿਓ।
ਸਰ, ਇਹ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਜਿਹੜੇ ਨਾਕਾਬੰਦੀ ਕੀਤੀ ਗਈ ਹੈ, ਜਿਹੜੇ ਸ਼ਹਿਰ ਦੇ ਵਿੱਚ ਲੁੱਟ ਖੋਹ ਜਾਂ ਕੋਈ ਬਲੈਕ ਫਿਲਮ ਜਾਂ ਕੋਈ ਨਾਕੇ ਨੂੰ ਤੋੜ ਕੇ ਭੱਜਦਾ, ਉਸ ਵਾਸਤੇ ਲੋਕਾਂ ਦੀ ਜੁਰਮ ਤੋਂ ਰੋਕਥਾਮ ਕਰਨ ਵਾਸਤੇ ਜਿਹੜਾ ਹੈ ਸਪੈਸ਼ਲ ਨਾਕਾਬੰਦੀ ਕੀਤੀ ਗਈ ਬਾਹੁਕਮ ਸੀਪੀ ਸਾਹਿਬ ਦੇ।
ਕਿੰਨੇ ਕੁ ਚਲਾਨ ਹੋ ਗਏ ਸਰ?
ਸਰ, ਇਸ ਵੇਲੇ ਤਕਰੀਬਨ 15 ਕੁ ਚਲਾਨ, 14 ਚਲਾਨ ਹੋ ਚੁੱਕੇ ਨੇ।
ਜੀ।
ਦੋ ਮੋਟਰਸਾਈਕਲ ਬੰਦ ਹੋ ਚੁੱਕੇ।
ਤੇ ਸਰ, ਤੁਹਾਡੇ ਵੱਲੋਂ ਕਾਫੀ ਕੀਤੇ ਜਾਂਦੇ ਆ, ਉਪਰਾਲੇ ਕੀਤੇ ਜਾਂਦੇ ਆ ਟਰੈਫਿਕ ਰੂਲ ਦੇ ਅਕੋਰਡਿੰਗ ਨਾ ਤੋੜਿਆ ਜਾਵੇ ਤੇ ਘਰੋਂ ਸੇਫਟੀ ਨਾਲ ਨਿਕਲੇ, ਹੈਲਮਟ ਪਾਏ, ਬਟ ਲੋਕ ਹਟਦੇ ਨਹੀਂ ਹੈ। ਇਹਨਾਂ ਨੂੰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਇਸ ਬਾਰੇ?
ਮੈਂ ਤੁਹਾਡੇ ਮੀਡੀਆ ਰਾਹੀਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਪੁਲਿਸ ਤੁਹਾਡੀ ਕੋਈ ਦੁਸ਼ਮਣ ਨਹੀਂ ਹੈਗੀ, ਦੋਸਤ ਹੈ। ਤੁਸੀਂ ਆਪਣੇ ਟਰੈਫਿਕ ਦੇ ਨਿਯਮਾਂ ਨੂੰ, ਉਹਨਾਂ ਦੀ ਪਾਲਣਾ ਕਰੋ, ਰੂਲਾਂ ਨੂੰ ਫੋਲੋ ਕਰੋ, ਸਿਰ ਤੇ ਹੈਲਮਟ ਪਾ ਕੇ ਨਿਕਲੋ, ਤੁਹਾਡੀ ਸੇਫਟੀ ਆ। ਆਪਾਂ ਮੋਬਾਈਲ ਦੇ ਉੱਤੇ ਗਲਾਸ ਗਾਰਡ ਚੜਾਣੇ ਆ, ਸਿਰ ਦੀ ਕੀਮਤ ਕਿੰਨੀ ਆ, ਮੋਬਾਈਲ ਦੀ ਕੀਮਤ ਕਿੰਨੀ ਆ? ਜ਼ਿਆਦਾ ਨਹੀਂ ਕਹਾਂਗਾ, ਸਿਰ ਦੀ ਕੀਮਤ ਅਣਮੁੱਲੀ ਹੈਗੀ ਆ। ਸੋ ਕਿਰਪਾ ਕਰਕੇ ਜਿਹੜਾ ਹਰੇਕ ਤੁਹਾਡੇ ਮੀਡੀਆ ਰਾਹੀਂ ਗੱਲ ਪਹੁੰਚਾਉਣੀ ਚਾਹੁੰਦਾ ਵੀ ਆਪਣਾ ਹੈਲਮਟ ਪਹਿਨ ਕੇ ਚੱਲੋ। ਬਹੁਤ ਸਾਰੇ ਜਵਾਨ ਜਿਹੜੇ ਆ ਬਾਹਾਂ ਦੇ ਵਿੱਚ ਪਾ ਲੈਂਦੇ ਜਾਂ ਆਪਣੇ ਲੇਡੀ ਦੇ ਪਿੱਛੇ ਬੈਠੇ ਉਹਨੂੰ ਫੜਾ ਦੇ, ਨਹੀਂ, ਸਿਰ ਦੇ ਉੱਤੇ ਹੈਲਮਟ ਪਹਿਨ ਕੇ ਚੱਲੋ।
ਜਿਹੜਾ ਸਰ ਤੁਸੀਂ ਨਾਕਾਬੰਦੀ ਕੀਤੀ ਹੈ, ਕਈ ਵਿਅਕਤੀ ਤੇ ਬੈਕ ਸਾਈਡ ਇੱਧਰ ਰੋਂਗ ਸਾਈਡ ਚੱਲਦੇ ਆ, ਆਪਣੀ ਜਾਨ ਨੂੰ ਵੀ ਖਤਰਾ ਲੱਗਦਾ, ਦੂਸਰੀ ਜਾਨਾਂ ਨੂੰ ਵੀ ਖਤਰਾ ਹੈ।
ਜਾਨ ਨੂੰ ਖਤਰਾ ਆਪਣਾ ਤਾਂ ਜਿਹੜਾ ਹੈਗਾ ਹੈਗਾ, ਪਰ ਜਿਹੜਾ ਸਾਹਮਣੇ ਤੋਂ ਆ ਰਿਹਾ ਉਹਦਾ ਰਾਈਟ ਬਣਦਾ, ਉਹਦਾ ਵੀ ਖਤਰਾ ਹੈ।
ਤੁਹਾਡੇ ਵੱਲੋਂ ਸਰ ਉਪਰਾਲੇ ਕੀਤੇ ਜਾਂਦੇ, ਪਰ ਜਦੋਂ ਤੁਸੀਂ ਨਾਕਾਬੰਦੀ ਕਰਦੇ ਹੋ, ਤੁਹਾਨੂੰ ਕਿਸੇ ਨਾ ਕਿਸੇ ਦਾ ਫੋਨ ਕਰਾਇਆ ਜਾਂਦਾ, ਗੱਲਬਾਤ ਕਰਾਈ ਜਾਂਦੀ ਹੈ, ਉਹ ਕਿੱਦਾਂ ਦੇਖਦੇ ਲੋਕਾਂ ਦਾ?
ਦੇਖੋ ਜੀ, ਆਪਾਂ ਤਾਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦੇ, ਮੀਡੀਆ ਰਾਹੀਂ ਇਹ ਗੱਲ ਕਹਿਣੀ ਚਾਹੁੰਦੇ ਕਿ ਸਾਡੇ ਕੋਈ ਸਾਤੋਂ ਡਰਨੇ ਦੀ ਲੋੜ ਨਹੀਂ। ਸਾਡੇ ਨਾਲ ਰੁਕ ਕੇ ਸਹਿਮਤੀ ਦੇ ਨਾਲ ਸਾਤੋਂ ਜਿਹੜਾ ਬਹੁਤ ਸਾਰੇ ਪਬਲਿਕ ਦੇ ਵਿੱਚ ਅਸੀਂ ਉਹਨਾਂ ਨਹੀਂ ਫੋਲੋ ਕਰ ਸਕਦੇ ਜਿੰਨਾ ਪਬਲਿਕ ਦੇ ਵਿੱਚ ਹੈ। ਉਹ ਸਾਨੂੰ ਗਲਤ ਬੰਦੇ ਦੀ ਇਨਫੋਰਮੇਸ਼ਨ, ਜਿੱਦਾਂ ਹੁਣ ਅਸੀਂ ਨਾਕਾ ਖੜੇ, ਪਿੱਛੇ ਕੋਈ ਬੰਦਾ ਭੱਜ ਰਿਹਾ ਜਾਂ ਲੁੱਟ ਖੋਹ ਕਰਕੇ ਦੌੜ ਰਿਹਾ, ਉਹ ਪਬਲਿਕ ਸਾਨੂੰ ਅੱਗੇ ਦੱਸੇ, ਅਸੀਂ ਉਹਨਾਂ ਦਾ ਪਿੱਛਾ ਕਰਕੇ ਸਪੈਸ਼ਲ ਮਾਨਯੋਗ ਸੀਪੀ ਸਾਹਿਬ ਨੇ ਇਹਨਾਂ ਗੱਲਾਂ ਕਰਕੇ ਨਾਕਾਬੰਦੀ ਕਰਾਈ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।